Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਾਨੂੰ ਏਜ ਲਿਮਿਟ ਵਧਾਉਣੀ ਪਈ ਹੈ ਜੀ ਕਈ ਕਈ ਮਹਿਕਮੇ 'ਚ ਵੀ ਇਹਨਾਂ ਦਾ। ਉਹ ਇੱਥੋਂ ਤੱਕ ਕਿ ਬੱਚੇ ਕਹਿੰਦੇ, ਉਹ ਕਹਿੰਦੇ ਜੀ ਬਿਆਲੀ ਤਰਤਾਲੀ ਸਾਲ ਦੇ ਹੋ ਗਏ, ਹੁਣ ਆਪਦੇ ਮੁੰਡੇ ਵਾਸਤੇ ਨੌਕਰੀ ਮੰਗੀਏ, ਜਾਂ ਉਹ ਵੀ ਕਹਿੰਦੇ ਵੀ ਇੱਕੀ ਦਾ ਹੋ ਗਿਆ ਜੀ ਹੁਣ, ਤੇ ਆ ਜਾ ਆਪਦੇ ਵਾਸਤੇ ਨੌਕਰੀ ਮੰਗੀਏ। ਆ ਇਹਨਾਂ ਨੇ ਹਾਲਤ ਕੀਤੀ ਸੀ ਆਪਣੀ। ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ, ਪਰ ਮੌਕਾ ਤਾਂ ਮਿਲੇ ਨਾ, ਪੜ੍ਹਾਉਣ ਦਾ ਮੌਕਾ ਮਿਲੇ, ਪੜ੍ਹਨ ਦਾ ਮੌਕਾ ਮਿਲੇ। ਪੰਜਾਬ 'ਚ ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਸੌ ਨੱਬੇ ਬੱਚੇ ਜੇਈ ਕਰਕੇ ਪਹਿਲੀ ਕਲੀਅਰ, ਹੁਣ ਅਗਲੇ ਸਾਲ ਦੇਖਿਓ ਤੁਸੀਂ। ਔਰ ਕਈ ਕਈ ਹਜ਼ਾਰ, ਮਤਲਬ ਲੱਖ ਦੇ ਨੇੜੇ ਤੇੜੇ ਬੱਚੇ ਪ੍ਰਾਈਵੇਟ ਚੋਂ ਸਰਕਾਰੀ ਚ। ਮੈਂ ਹੁਣ ਪੀਟੀਐਮ ਚ ਗਿਆ ਸੀ, ਘਨੌਰੀ ਗਿਆ ਸੀ ਮੈਂ ਧੂਰੀ ਕੋਲੇ। ਮੈਂ ਬੱਚੇ ਨੂੰ ਪੁੱਛਿਆ ਕਿੱਥੇ ਸੀ ਫਿਰ, ਉਹ ਕਹਿੰਦਾ ਜੀ ਗਿਆਰਾਂ ਸਾਲ ਸੀਬੀਐਸਈ ਚ ਪੜ੍ਹਿਆ, ਇਸ ਵਾਰ ਇੱਥੇ ਆਇਆ, ਕਹਿੰਦਾ ਦਿਨ ਰਾਤ ਦਾ ਫਰਕ ਹੈ ਜੀ, ਇੱਥੇ ਪੜ੍ਹਾਈ ਜ਼ਿਆਦਾ ਵਧੀਆ ਜੀ। ਬਹੁਤ ਸਾਰੇ ਪ੍ਰਾਈਵੇਟ ਵਾਲੇ ਬੱਚੇ ਆ ਗਏ ਇੱਧਰ ਨੂੰ। ਸੋ ਇਸ ਕਰਕੇ ਜਿਹੜਾ ਐਜੂਕੇਸ਼ਨ ਦਾ ਲੈਵਲ ਹੈ, ਉਹਨੂੰ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਤਿੰਨ ਸਾਲ ਹੋਏ ਨੇ ਅਜੇ, ਤਿੰਨ ਸਾਲ ਤਾਂ ਸਾਨੂੰ ਪੁਰਾਣਾ ਕਚਰਾ ਹੀ ਸਾਫ਼ ਕਰਨ ਤੇ ਲੱਗ ਗਏ। ਚਲੋ ਉਹ ਅਲੱਗ ਗੱਲ ਹੈ ਕਿ ਪਰਮਾਤਮਾ ਨੇ ਆਪਣੇ ਕੋਲ ਝਾੜੂ ਦਿੱਤਾ ਹੋਇਆ ਹੈ। ਤਿੰਨ ਸਾਲ 'ਚ ਤਾਂ ਅਸੀਂ ਉਹਨਾਂ ਨੇ ਸਾਫ਼ ਸਫਾਈ ਕੀਤੀ ਹੈ ਅਜੇ। ਹਜੇ ਵੀ ਧਰਨੇ ਚੱਲਦੇ ਨੇ ਮੇਰੇ ਘਰ ਮੂਹਰੇ, ਮੈਂ ਪਤਾ ਨਹੀਂ ਕਿਹੜੇ ਸੀ, ਪਰਸੋਂ ਚੌਥੇ ਮੈਂ ਦੇਖਿਆ ਸੀ ਸੰਗਰੂਰ, ਹਾਲਾਂਕਿ ਮੈਂ ਉੱਥੇ ਰਹਿੰਦਾ ਨਹੀਂ, ਉੱਥੇ ਆ ਜਾਂਦੇ ਨੇ, ਹਨਾ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਵੀ ਕਹਿਣਾ ਤੇ ਤੁਸੀਂ ਵੀ ਧਰਨਿਆਂ ਚੋਂ ਆਏ ਹੋਵੋਗੇ, ਕਿੰਨੇ ਘੱਟ ਗਏ ਧਰਨਿਆਂ ਚੋਂ? ਅਸੀਂ ਕੱਢ ਲਾਂਗੇ, ਹੌਲੀ ਹੌਲੀ ਕੱਢ ਲਾਂਗੇ। ਸਾਡਾ ਨਾ ਕੋਈ ਮਾਫੀਆ ਹੈ, ਨਾ ਸਾਡਾ ਕੋਈ ਰੇਤ ਮਾਫੀਆ, ਨਾ ਬੱਸ ਮਾਫੀਆ, ਨਾ ਢਾਬਾ ਮਾਫੀਆ, ਠੀਕ ਹੈ, ਨਾ ਨਾ ਸਾਡਾ ਕਿਸੇ ਕਿਸੇ ਠੇਕੇ 'ਚ ਹਿੱਸਾ ਹੈ, ਨਾ ਕਿਸੇ ਸੜਕਾਂ ਦੇ ਠੇਕਿਆਂ 'ਚ ਹਿੱਸਾ ਹੈ। ਸਾਡਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ, ਹੋਰ ਕਿਤੇ ਹਿੱਸਾ ਨਹੀਂ। ਸੋ ਦਿਲੋਂ ਆਪਣੀ ਡਿਊਟੀ ਕਰਨੀ ਹੈ, ਕਿਉਂਕਿ ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਸਕੂਲ 'ਚ ਕਦੋਂ ਆ ਜਾ। ਜਾਂਦੇ ਜਾਂਦੇ ਰੁਕਣਾ ਹੀ ਹੈ ਵੀ ਖੱਬੇ ਲੈ ਲਓ, ਸਕੂਲ ਹੈ, ਖੱਬੇ ਲੈ ਲਓ। ਤੇ ਫਿਰ ਉੱਥੇ ਮੈਨੂੰ ਰਜਿਸਟਰ 'ਚ ਦਿਖਾਉਂਦੇ ਫਿਰੋਂ, ਮੈਨੂੰ ਫਰਲੋ ਦਾ ਵੀ ਪਤਾ ਹੈ, ਕਿਉਂਕਿ ਮੇਰੇ ਡੈਡੀ ਹੋਰੀ ਟੀਚਰ ਰਹੇ ਨੇ, ਹਨਾ, ਵੀ ਉਹ ਦੋ ਕੁ ਘੰਟਿਆਂ ਵਾਸਤੇ ਫਰਲੋ ਹੈ ਜੀ, ਹਨਾ। ਤੇ ਇਹ ਪੂਰਾ ਰੱਖਿਓ, ਕੋਈ ਗੱਲ ਨਹੀਂ। ਛੁੱਟੀਆਂ ਤੁਹਾਡੀਆਂ ਅਰਨਿੰਗ ਅਰਨਿੰਗ ਲੀਵਸ ਜਿਹੜੀਆਂ ਨੇ ਤੁਹਾਡੀਆਂ, ਜਾਂ ਯੂਜ਼ ਕਰ ਲਓ, ਇਹ 'ਚ ਕਿਹੜੀ ਗੱਲ ਹੈ, ਹਨਾ। ਤੇ ਹੁਣ ਪਿੱਛੇ ਜੇ ਅਸੀਂ ਗੈਸਟ ਫੈਕਲਟੀ ਜਿਹੜੇ ਟੀਚਰ ਕਾਲਜਾਂ ਵਾਸਤੇ ਗਿਆਰਾਂ ਸੌ ਸਮਥਿੰਗ ਸੀ, ਗਿਆਰਾਂ ਸੌ ਅਠਵੰਜਾ। ਪਹਿਲਾਂ ਹਾਈ ਕੋਰਟ ਚੋਂ ਹਾਰ ਗਏ ਸਿੰਗਲ ਬੈਂਚ 'ਚ। ਅਸੀਂ ਕਿਹਾ ਵੀ ਕਾਲਜਾਂ 'ਚ ਤਾਂ ਪ੍ਰੋਫੈਸਰ ਹੈ ਨਹੀਂ, ਕਿਵੇਂ ਕਰੀਏ ਫਿਰ? ਅਸੀਂ ਸੈਕੰਡ ਅਸੀਂ ਡਬਲ ਬੈਂਚ 'ਚ ਲੈ ਕੇ ਗਏ ਉਹ ਅਪੀਲ ਨੂੰ, ਅਸੀਂ ਉਹਦੇ ਮਤਲਬ ਫੈਸਲੇ ਦੇ ਵਿਰੁੱਧ ਉੱਥੋਂ ਜਿੱਤ ਗਏ। ਜਿੱਤਣ ਸਾਰ ਅਸੀਂ ਗਿਆਰਾਂ ਸੌ ਅਠਵੰਜਾ ਨੂੰ ਬੁਲਾਇਆ, ਉਹਨਾਂ ਕਿਹਾ ਵੀ ਜਾਓ ਕਾਲਜਾਂ 'ਚ ਜਾ ਕੇ ਪੜ੍ਹਾਓ, ਤੁਸੀਂ ਲੱਗ ਜਾਓ ਜਾ ਕੇ ਕਾਲਜਾਂ 'ਚ। ਤੇ ਅੱਜ ਬੜੇ ਖੁਸ਼ ਨੇ ਉਹ, ਕਾਲਜਾਂ ਦੇ ਵਿੱਚ ਪ੍ਰੋਫੈਸਰ ਮਿਲ ਗਏ ਨਵੇਂ। ਇਸ ਵਾਰ ਦੋ ਤਿੰਨ ਕਾਰਨ ਨੇ, ਇੱਕ ਤਾਂ ਉਧਰ ਕੈਨੇਡਾ ਅਮਰੀਕਾ ਵੱਲ ਕੰਮ ਖਰਾਬ ਹੋਇਆ ਪਿਆ, ਉਹ ਇੱਧਰ ਨੂੰ ਕੱਢੀ ਜਾਂਦੇ ਆ, ਠੀਕ ਹੈ ਨਾ। ਇੱਕ ਪੈਸੇ ਬਹੁਤ ਲੱਗਣ ਲੱਗ ਗਏ ਉੱਥੇ, ਕੰਮ ਕਿਹੜਾ ਸੌਖਾ ਹੈ। ਦੋ ਤਿੰਨ ਕਾਰਨ ਐਸੇ, ਇੱਕ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ। ਤਾਂ ਇਸ ਵਾਰ ਸਾਡੇ ਸਰਕਾਰੀ ਸਕੂਲ ਤੇ ਸਰਕਾਰੀ ਯੂਨੀਵਰਸਿਟੀਆਂ 'ਚ ਸਿਫਾਰਸ਼ਾਂ ਆਈਆਂ ਨੇ ਪਹਿਲੀ ਵਾਰ ਕਿ ਸਾਨੂੰ ਫਲਾਨੀ ਯੂਨੀ ਸਰਕਾਰੀ ਯੂਨੀਵਰਸਿਟੀ 'ਚ ਐਡਮਿਸ਼ਨ ਦਵਾ ਦਿਓ ਜੀ। ਓਵਰਫਲੋ ਹੋ ਗਈਆਂ ਸਾਡੀਆਂ ਸਾਰੀਆਂ ਯੂਨੀਵਰਸਿਟੀਆਂ ਤੇ ਸਾਰੇ ਕਾਲਜ। ਸੋ ਇਸ ਕਰਕੇ ਐਜੂਕੇਸ਼ਨ ਵਾਲੇ ਪਾਸਿਓਂ ਤੁਹਾਨੂੰ ਕਦੇ ਕੋਈ ਦਿੱਕਤ ਜਾਂ ਕੋਈ ਸੁਝਾਅ ਤੁਹਾਡਾ ਹੋਵੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਨਵੀਆਂ ਐਸਐਮਐਸਸੀ ਬਣਾ ਐਸਐਮਸੀ ਬਣਾ ਰਹੇ ਹਾਂ, ਹਨਾ। ਜੇ ਤੁਹਾਡਾ ਕੋਈ ਸੁਝਾਅ ਹੈ ਪੜ੍ਹਾਈ ਨੂੰ ਹੋਰ ਬੈਟਰ ਕਰਨ ਲਈ, ਕੋਈ ਸਲਾਹ ਹੈ, ਕੋਈ ਸ਼ਿਕਵਾ ਹੈ, ਉੱਥੇ ਤੁਹਾਡੇ ਸੁਜੈਸ਼ਨ ਬਾਕਸ ਅਸੀਂ ਲਾ ਦਾਂਗੇ, ਤੁਸੀਂ ਉਹਦੇ 'ਚ ਲਿਖ ਕੇ ਪਾ ਦਿਓ। ਉਹ ਐਸਐਮਐਸ ਜਿਹੜਾ ਸਕੂਲ ਮੈਨੇਜਮੈਂਟ ਕਮੇਟੀ ਦੇ ਜਿਹੜੇ ਚੇਅਰਮੈਨ ਜਾਂ ਮੈਂਬਰ ਹੋਣਗੇ, ਉਹ ਸਾਡੇ ਕੋਲੇ ਥਰੂ ਡੀਓ ਜਾਂ ਥਰੂ ਐਮਐਲਏ ਸਾਡੇ ਕੋਲੇ ਪਹੁੰਚ ਜਾਣਗੇ, ਅਸੀਂ ਉਹ ਸੁਝਾਅ ਲਾਗੂ ਕਰਾਂਗੇ, ਕਿਉਂਕਿ ਜਿੱਥੇ ਸਮੱਸਿਆ ਉੱਥੇ ਉਹਦਾ ਜੜ ਹੈ। ਹੁਣ ਇੱਥੇ ਬੈਠਿਆਂ ਨੂੰ ਸਾਨੂੰ ਨਹੀਂ ਪਤਾ ਲੱਗਦਾ ਕਈ ਵਾਰੀ ਗੱਲਾਂ ਦਾ, ਜਿਹੜੀਆਂ ਤੁਸੀਂ ਧਰਤੀ ਤੇ ਜਮਾਂ ਬਿਲਕੁਲ ਗਰਾਊਂਡ ਤੇ ਰਹਿ ਕੇ ਫੀਲ ਕਰ ਸਕਦੇ ਹੋ ਕਿ ਆਹ ਗਲਤ ਹੋ ਰਿਹਾ ਇੱਥੇ। ਬਸ ਲੋਕਾਂ ਦਾ ਸਹਿਯੋਗ ਜਦੋਂ ਮਿਲ ਗਿਆ ਤਾਂ ਕਾਮਯਾਬੀ ਹੈ। ਇਹ ਆ ਮੁਲਕ ਜਿੰਨਾ ਬਸ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਚੱਕੀ ਫਿਰਦੇ ਆ, ਇੱਥੇ ਇਹੀ ਸਿਸਟਮ ਹੈ। ਹੁਣ ਅਮਰੀਕਾ ਕੈਨੇਡਾ ਦਾ ਅਸੀਂ ਮੈਂ ਸਿਸਟਮ ਦੇਖਿਆ ਹੋਇਆ।